ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ 1 ਮਾਰਚ ਤੋਂ ਚੱਲ ਰਿਹਾ ਹੈ, ਇਸ ਮੁਹਿੰਮ ਨੂੰ ਕਾਮਯਾਬ ਬਣਾਉਣ ਵਾਸਤੇ ਸਾਡੇ ਮਾਨਯੋਗ DGP Punjab, ਸਾਡੇ DIG range ਤੇ ਸਾਡੇ ਮਾਨਯੋਗ SSP ਸਾਹਿਬ ਵੱਲੋਂ ਬੜੀਆਂ ਰੈਗੂਲਰ ਤਰੀਕੇ ਦੇ ਨਾਲ ਸਾਰੇ ਅਫਸਰਾਂ ਦੇ ਨਾਲ ਡਾਊਨ ਦੀ ਲਾਈਨ ਕਾਂਸਟੇਬਲਰੀ ਤੱਕ ਵੀ ਮੀਟਿੰਗਸ ਜਿਹੜੀਆਂ ਕੀਤੀਆਂ ਜਾ ਰਹੀਆਂ, ਤਾਂ ਜੋ ਇਹ ਮੁਹਿੰਮ ਨੂੰ ਸਕਸੈਸ ਬਣਾਇਆ ਜਾ ਸਕੇ। ਇਸ ਮੁਹਿੰਮ ਦੇ ਵਿੱਚ ਸਾਨੂੰ ਇੱਕ ਸਕਸੈਸ ਮਿਲੀ ਜਦੋਂ ਕਿ ਇੱਕ ਹਾਰਡਕੋਰ ਜਿਹੜਾ ਡਰੱਗ ਸਮਗਲਰ ਸੀਗਾ, ਜਿਹਦਾ ਨਾਮ ਤੀਰਥ ਰਾਮ ਏਲੀਅਸ ਮਲ, ਉਹਨੂੰ ਆਪਾਂ ਕਾਬੂ ਕੀਤਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਇਹ ਚਾਰ ਕੇਸਿਸ ਦੇ ਵਿੱਚ ਸਾਨੂੰ ਆਲਰੇਡੀ ਲੋੜੀਂਦਾ ਸੀਗਾ। ਇਹਦੀ ਪਬਲਿਕ ਦੇ ਵਿੱਚ ਵੀ ਕਾਫੀ ਡਰੱਗ ਬਿਜ਼ਨਸ 'ਚ ਇੰਗੇਜ ਹੋਣ ਦੀਆਂ ਖਬਰਾਂ ਮਿਲ ਰਹੀਆਂ ਸੀਗੀਆਂ। ਇਸ ਸੰਬੰਧੀ ਜਿਹੜਾ ਚੱਕ ਮਾਧੋ ਦੇ ਵਿੱਚ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ, ਜਿਹਦੇ ਵਿੱਚ ਆਪਾਂ ਚੱਕ ਮਾਧੋ ਥਾਣਾ ਸਦਰ ਦੇ ਵਿੱਚ ਪੈਂਦਾ ਹੈ, ਉੱਥੇ ਆਪਾਂ ਇੱਕ ਨਾਕਾਬੰਦੀ ਕੀਤੀ ਸੀਗੀ।
ਚੱਕ ਸਾਧੂ ਨਾ ਸਰ?
ਚੱਕ ਸਾਧੂ। ਤਾਂ ਉੱਥੇ ਸਾਡੇ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀਗੀ। ਇਸ ਪੁਲਿਸ ਪਾਰਟੀ ਦੇ ਵਿੱਚ ਸਾਡੇ DSP D ਸਾਹਿਬ, ਸਾਡੀ CIA team ਜਿਹੜੀ ਸੀਗੀ ਉੱਥੇ ਤੈਨਾਤ ਸੀ। ਇੱਕ ਐਕਟਿਵਾ ਸਵਾਰ ਇੱਕ ਬੰਦਾ ਜਦੋਂ ਆਪਾਂ ਦੇਖਿਆ ਤਾਂ ਐਕਟਿਵਾ ਸਵਾਰ ਬੰਦੇ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਪਹਿਲਾਂ ਤਾਂ ਭੱਜਣ ਦੀ ਕੋਸ਼ਿਸ਼ ਕੀਤੀ, ਨਾਲ ਦੀ ਨਾਲ ਉਹਨੇ ਪੁਲਿਸ ਪਾਰਟੀ ਵੱਲ ਫਾਇਰ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਵੱਲੋਂ ਇੱਕ ਫਾਇਰ ਜਿਹੜਾ ਸੀਗਾ ਬੜਾ ਕਲੋਜ਼ਲੀ ਸਾਡੇ ਮੁਲਾਜ਼ਮ ਦੇ ਲਾਗੋਂ ਨਿਕਲਿਆ, ਤਾਂ ਵਿਦ ਗੋਡ ਗ੍ਰੇਸ ਕਿਸੇ ਤਰ੍ਹਾਂ ਦੀ ਕਿਸੇ ਮੁਲਾਜ਼ਮ ਨੂੰ ਕੋਈ ਇੰਜਰੀ ਨਹੀਂ ਹੋਈ। ਸਾਡੇ ਵੱਲੋਂ ਵੀ ਜਿਹੜਾ ਇਹਦੇ ਵਿੱਚ ਦੋ ਹਵਾਈ ਫਾਇਰ ਕੀਤੇ ਗਏ, ਲੇਕਿਨ ਜਦੋਂ ਉਹਨੇ ਦੁਬਾਰਾ ਤੋਂ ਸਾਡੇ ਵੱਲ ਫਾਇਰ ਕੀਤਾ ਤੇ ਇੱਕ ਫਾਇਰ ਜਿਹੜਾ ਸੀਗਾ ਉਹਦੀ ਲੱਤ ਦੇ ਵਿੱਚ ਲੱਗਿਆ। ਇਮੀਡੀਏਟਲੀ ਜਿਹੜਾ ਸੀਗਾ ਉਹਨੂੰ ਆਪਾਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਅਤੇ ਇਸ ਦੇ ਵਿੱਚ ਜਿਹੜਾ ਹੈਗਾ ਆਪਾਂ ਇੱਕ ਮੁਕੱਦਮਾ ਵੀ ਦਰਜ ਕੀਤਾ, because ਉਹਦੇ ਵੱਲੋਂ ਸਾਡੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ ਗਿਆ ਸੀਗਾ ਜਾਨੋਂ ਮਾਰਨ ਦੀ ਨੀਅਤ ਦੇ ਨਾਲ। ਇਹਦੇ ਵਿੱਚ FIR number 84 ਆਪਾਂ ਰਜਿਸਟਰ ਕੀਤੀ under section 109, 132, 221 Arms Act and NDPS Act। ਤੇ ਇਹਦੇ ਕੋਲੋਂ ਮੌਕੇ ਦੇ ਉੱਪਰ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ, ਇੱਕ 32 ਬੋਰ ਜਿਹੜਾ ਹੈਗਾ ਪਿਸਟਲ ਤੇ ਨਾਲ ਇੱਕ ਜਿੰਦਾ ਰਾਉਂਡ ਜਿਹੜਾ ਹੈਗਾ ਉਹ ਰਿਕਵਰ ਕੀਤਾ ਗਿਆ ਹੈ।
ਸਰ, ਇਹ ਤੋਂ ਪਹਿਲਾਂ ਵੀ ਕੋਈ ਕੇਸਿਸ ਹੈਗੇ ਨੇ ਇੱਥੇ?
ਬਿਲਕੁਲ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਹ ਹਾਰਡਕੋਰ ਕ੍ਰਿਮੀਨਲ ਹੈ, ਪਹਿਲਾਂ ਵੀ ਇਹ ਸਾਡੇ ਕੋਲ ਚਾਰ ਕੇਸਿਸ ਦੇ ਵਿੱਚ ਵਾਂਟਡ ਸੀ। ਇਸੇ ਸਬੰਧ ਵਿੱਚ ਜਿਹੜੀ ਸੀਗੀ ਸਾਡੇ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ।
ਕਿੰਨੇ ਗ੍ਰਾਮ ਫੜ ਹੋਈ ਹੈ ਕੀ?
ਹੈਰੋਇਨ ਜਿਹੜੀ ਹੈਗੀ ਆ 146 ਗ੍ਰਾਮ ਜਿਹੜੀ ਹੈਗੀ ਹੈ ਇਹਦੇ ਕੋਲ ਰਿਕਵਰ ਹੋਈ ਹੈ।
ਤੇ ਜਿਹੜੇ ਪਹਿਲੇ ਇੱਥੇ NDPS ਤੇ ਆ, ਉਹ ਕਿਹੜੇ ਸਰ ਪਰਚੇ ਆ? ਉਹ ਵੀ ਹੈਰੋਇਨ ਵਗੈਰਾ ਦੇ?
ਬਿਲਕੁਲ ਜੀ, ਹੈਰੋਇਨ ਦੇ ਪਰਚੇ ਹੈ। ਇਹ ਬੰਦਾ ਜਦੋਂ ਵੀ ਆਪਾਂ ਕਿਸੇ ਕ੍ਰਿਮੀਨਲ ਨੂੰ ਫੜਦੇ ਸੀਗੇ, ਰਿਕਵਰੀ ਹੁੰਦੀ ਸੀਗੀ। ਜਦੋਂ ਉਹਦੇ ਕੋਲ ਬੈਕਵਰਡ ਲਿੰਕੇਜਸ ਵਿੱਚ ਜਾ ਕੇ ਆਪਾਂ ਪੁੱਛਦੇ ਸੀਗੇ ਕਿ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ, ਤੇ ਹਮੇਸ਼ਾ ਹੀ ਉਹ ਚਾਰ ਕੇਸਿਸ ਦੇ ਵਿੱਚ ਇਸੇ ਤੀਰਥ ਰਾਮ ਏਲੀਅਸ ਜਿਹੜਾ ਮੱਲ ਹੈ, ਇਹਦਾ ਨਾਮ ਲਿਆ ਗਿਆ ਸੀਗਾ। ਬੈਕਵਰਡ ਲਿੰਕੇਜਸ ਜਾਂਦੇ ਜਾਂਦੇ ਇਹਨੂੰ ਆਪਾਂ ਚਾਰ ਕੇਸਿਸ ਦੇ ਵਿੱਚ ਆਲਰੇਡੀ ਨੋਮੀਨੇਟ ਕੀਤਾ ਹੋਇਆ ਸੀਗਾ।
ਇਹਦੇ ਇਲਾਕਾ ਨਿਵਾਸੀਆਂ ਦੇ ਵਿੱਚ ਵੀ ਜਿਹੜੀ ਸਾਡੇ ਕੋਲ ਸਾਡੇ ਸੋਰਸਿਸ ਥਰੂ ਇਨਫੋਰਮੇਸ਼ਨ ਆਂਦੀ ਸੀਗੀ, ਇਹ ਬੰਦਾ ਡਰੱਗ ਸਮਗਲਿੰਗ ਦੇ ਵਿੱਚ ਬਹੁਤ ਹੀ ਐਕਟਿਵ ਸੀਗਾ ਪਿਛਲੇ 2 ਸਾਲਾਂ ਤੋਂ।
ਰਹਿਣ ਵਾਲਾ ਕਿੱਥੋਂ ਦਾ ਸਰ?
ਇਹਦਾ ਜੀ ਪਿੰਡ ਹੈਗਾ ਬਜਵਾੜਾ, ਇਹ ਸਦਰ ਹੁਸ਼ਿਆਰਪੁਰ ਏਰੀਆ 'ਚ ਪੈਂਦਾ ਹੈ।